ਸਾਹਿਬ ਜੀ। ਸਤਿਨਾਮ। ਪ੍ਰਥਮ ਭਗਉਤੀ ਸਿਮਰ ਕੈ, ਗੁਰ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ। ਤੇਗ ਬਹਾਦਰ ਸਿਮਰ, ਘਰ ਨੌ ਨਿਧਿ ਆਵੈ। ਸਭ ਥਾਈ ਹੋਏ, ਹੋਵੈ ਸਿਫਤ ਖਸਮ। ਨੂਰ ਅਰਸੋਂ ਕੁਰਸੋਂ, ਤੁਧ ਡਿਠੇ ਸੱਚੇ। ਮਲ ਜਨਮ ਜਨਮ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ। ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਕੀ ਸੰਗਤ, ਧੰਨ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਜੋ ਸਾਨੂੰ ਫਤਿਹ ਦੀ ਦਾਤ ਬਖਸ਼ਿਸ਼ ਕੀਤੀ ਹੈ। ਫਤਿਹ ਦੀ ਦਾਤ ਸਤਿਗੁਰਾਂ ਨੇ ਬੜੇ ਪ੍ਰਸੰਨ ਹੋ ਕੇ ਸਾਨੂੰ ਵਾਹਿਗੁਰੂ ਮੰਤਰ ਬਖਸ਼ਿਆ ਹੈ। ਭਾਈ ਗੁਰਦਾਸ ਜੀ ਕਹਿਣ ਲੱਗੇ, ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਨਿਮਖ ਨਿਮਖ ਕਰ ਸਰੀਰ ਕਟਾਵੈ, ਤਉ ਭੀ ਹਉਮੈ। ਸੁਖਮਨੀ ਸਾਹਿਬ ਦੇ ਵਿੱਚ ਇਹ ਬਚਨ ਪੜ੍ਹਿਆ ਹੈ, ਨਿੱਕੀ ਨਿੱਕੀ ਬੋਟੀ ਬੋਟੀ ਕਰਕੇ ਵੀ ਸਰੀਰ ਵਢਾ ਲਈਏ, ਨਾਲ ਮੰਤਰਾਂ ਦਾ ਜਾਪ ਹੁੰਦਾ ਰਵੇ, ਇੰਨੀ ਵੱਡੀ ਕੁਰਬਾਨੀ ਕਰਨ ਦੇ ਮਗਰੋਂ ਵੀ ਹਉਮੈ ਦੀ ਮੈਲ ਫਿਰ ਨਹੀਂ ਜਾਂਦੀ ਹੈ। ਨਿਮਖ ਨਿਮਖ ਕਰ ਸਰੀਰ ਕਟਾਵੈ, ਤਉ ਭੀ ਨਹੀਂ ਗਈ ਫਿਰ ਵੀ ਮੈਲ। ਫਿਰ ਵੀ ਇਹ ਆ ਗਿਆ ਵੀ ਮੈਂ ਕਟਾਇਆ ਹੈ। ਤੇ ਗੁਰੂ ਪਾਤਸ਼ਾਹ ਨੇ ਆਖਿਆ, ਕਹਿੰਦੇ ਬਚਨ ਇਹ ਹੈ, ਵਾਹਿਗੁਰੂ ਗੁਰ ਮੰਤਰ ਹੈ। ਗੁਰੂ ਕਿਹਾ, ਸਿੱਖਾ, ਤੈਨੂੰ ਬੋਟੀ ਬੋਟੀ ਕਰਕੇ ਸਰੀਰ ਕਟਾਉਣ ਦੀ ਲੋੜ ਨਹੀਂ। ਜਦੋਂ ਤੂੰ ਬੈਠ ਕੇ ਆਖੇਂਗਾ ਵਾਹਿਗੁਰੂ, ਵਾਹਿਗੁਰੂ, ਵਾਹਿ, ਕੀ ਹੋਵੇਗਾ? ਸਤਿਗੁਰੂ ਪਾਤਸ਼ਾਹ ਕਹਿੰਦੇ, ਇਸ ਤਰ੍ਹਾਂ ਕਹਿ ਕੇ ਤੇਰੀ ਹਉਮੈ ਚਲੀ ਜਾਏਗੀ।
ਇੱਕ ਪਾਸੇ ਬੋਟੀ ਬੋਟੀ ਸਰੀਰ ਕਟਾਉਣ ਵਾਲੇ ਦੀ ਹਉਮੈ ਨਹੀਂ ਗਈ, ਇੱਕ ਪਾਸੇ ਬੈਠਾ ਹੀ ਵਾਹਿਗੁਰੂ ਕਰੀ ਜਾਂਦਾ, ਜਪ ਹਉਮੈ, ਹਉਮੈ ਚਲੇ ਗਏ। ਇੰਨੀ ਵੱਡੀ ਦਾਤ ਇਹ ਸਤਿਗੁਰਾਂ ਨੇ ਸਾਨੂੰ ਦਿੱਤੀ ਹੈ। ਇਹ ਵੱਖਰੀ ਗੱਲ ਹੈ ਵੀ ਸਾਨੂੰ ਇਹਨਾਂ ਦਾਤਾਂ ਦੇ ਬਾਰੇ ਪਤਾ ਹੋਣ ਦੇ ਬਾਵਜੂਦ ਵੀ ਇਹਨਾਂ ਦਾਤਾਂ ਦਾ ਆਪਾਂ ਲਾਭ ਨਹੀਂ ਲੈਂਦੇ। ਲਾਭ ਲਈਏ, ਮਹਾਰਾਜ ਦੀ ਹਜ਼ੂਰੀ ਵਿੱਚ ਬੈਠੇ ਹਾਂ, ਮਿਲ ਕੇ ਆਖੀਏ ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਬਲਿਹਾਰੀ ਤਿੰਨਾਂ ਗੁਰਸਿੱਖਾਂ ਭਾਈ ਭਗਤ ਗੁਰਪੁਰਬ ਕਰਨ ਦੇ। ਭਾਈ ਗੁਰਦਾਸ ਜੀ ਨੇ ਬਚਨ ਲਿਖਿਆ ਹੈ, ਕਹਿੰਦੇ ਉਹਨਾਂ ਗੁਰਸਿੱਖਾਂ ਤੋਂ ਬਲਿਹਾਰ ਜਾਈਏ, ਕੁਰਬਾਨ ਜਾਈਏ, ਸਦਕੇ ਜਾਈਏ। ਮਹਾਰਾਜ ਕਿਹਨਾਂ ਤੋਂ? ਕਹਿੰਦੇ ਜਿਹੜੇ ਗੁਰੂ ਦਾ ਗੁਰਪੁਰਬ ਮਨਾਉਂਦੇ ਨੇ, ਭਾਵਨਾ ਦੇ ਨਾਲ ਗੁਰੂ ਦਾ ਦਿਹਾੜਾ ਮਨਾਉਂਦੇ। ਤੇ ਆਪਾਂ ਜਿੰਨੀਆਂ ਸੰਗਤਾਂ ਬੈਠੀਆਂ ਆ, ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਮਨਾਉਣ ਵਾਸਤੇ ਮਹਾਰਾਜ ਦੀ ਹਜ਼ੂਰੀ ਵਿੱਚ ਸੁਭਾਇਮਾਨ ਹਾਂ। ਅੱਜ ਦੇ ਦਿਨ ਧੰਨ ਗੁਰੂ ਹਰਰਾਏ ਪਾਤਸ਼ਾਹ ਮਹਾਰਾਜ ਸਾਹਿਬ ਜੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਨਿਵਾਸ ਕਰਦੇ। ਇਸ ਨਗਰ ਨੂੰ ਵਸਾਉਣ ਵਾਲੇ ਧੰਨ ਧੰਨ ਬਾਬਾ ਗੁਰਦਿੱਤਾ ਜੀ। ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ। ਇਹ ਬਚਨ ਆਪਾਂ ਪੜ੍ਹਦੇ ਹਾਂ ਨਾ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀ ਕਿਰਪਾ ਲੈ ਕੇ ਬਾਬਾ ਗੁਰਦਿੱਤਾ ਜੀ ਇਸ ਜਗ੍ਹਾ ਦੇ ਉੱਪਰ ਆਏ ਤੇ ਉਹਨਾਂ ਨੇ ਨਗਰੀ ਵਸਾਇਆ, ਜਿਸ ਨੂੰ ਕਿਹਾ ਜਾਂਦਾ ਕੀਰਤਪੁਰ ਸਾਹਿਬ। ਬਾਬਾ ਗੁਰਦਿੱਤਾ ਜੀ ਇੱਥੇ ਹੀ ਨਿਵਾਸ ਰੱਖਿਆ, ਪਰਿਵਾਰ ਦੇ ਸਮੇਤ ਇੱਥੇ ਹੀ ਆ ਕੇ ਰਹਿਣ ਲੱਗ ਪਏ। ਤੇ ਬਾਬਾ ਗੁਰਦਿੱਤਾ ਜੀਆਂ ਦੇ ਉਸ ਵੇਲੇ ਘਰ ਦੇ ਵਿੱਚ ਸੰਤਾਨ ਪੈਦਾ ਹੋਈ, ਬਾਬਾ ਧੀਰਮਲ ਜੀ ਤੇ ਧੰਨ ਗੁਰੂ ਹਰਰਾਏ ਪਾਤਸ਼ਾਹ ਮਹਾਰਾਜ ਸਾਹਿਬ ਜੀ। ਬਾਬਾ ਧੀਰਮਲ ਤੇ ਗੁਰੂ ਹਰਰਾਏ ਮਹਾਰਾਜ ਭਰਾ ਨੇ, ਬਾਬਾ ਗੁਰਦਿੱਤਾ ਜੀਆਂ ਦੇ ਪੁੱਤਰ ਲੱਗਦੇ। ਇਸੇ ਜਗ੍ਹਾ ਦੇ ਉੱਪਰ ਹੀ ਗੁਰੂ ਹਰਰਾਏ ਪਾਤਸ਼ਾਹ ਤੇ ਰਹੇ, ਪਰ ਬਾਬਾ ਧੀਰਮਲ ਜੀ ਕਰਤਾਰਪੁਰ ਸਾਹਿਬ ਚਲੇ ਗਏ। ਜਲੰਧਰ ਦੇ ਨੇੜੇ ਨਗਰ ਹੈ, ਉੱਥੇ ਹੀ ਆਪਣਾ ਨਿਵਾਸ ਰੱਖਿਆ। ਗੁਰੂ ਹਰਰਾਏ ਪਾਤਸ਼ਾਹ ਮਹਾਰਾਜ ਸਾਹਿਬ ਜੀ ਦਾ ਕੀਰਤਪੁਰ ਸਾਹਿਬ ਦੇ ਵਿੱਚ ਹੀ ਆਨੰਦ ਕਾਰਜ ਹੋਇਆ, ਵਿਆਹ ਹੋਇਆ। ਤੇ ਸਮਾਂ ਪਾਉਣ ਤੇ ਸਤਿਗੁਰਾਂ ਦੇ ਘਰ ਵਿੱਚ ਵੱਡੇ ਸਾਹਿਬਜ਼ਾਦੇ ਧੰਨ ਬਾਬਾ ਰਾਮ ਰਾਏ ਜੀ ਵੱਡੇ ਨੇ, ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ ਛੋਟੇ ਨੇ। ਸਮਾਂ ਬਤੀਤ ਹੋਇਆ, ਮਾਤਾ ਰਾਮ ਕੁੰਵਰ ਜੀਆਂ ਨੇ ਸਤਿਗੁਰਾਂ ਨੂੰ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਘਰ ਦੇ ਵਿੱਚ ਸੰਤਾਨ ਦੀ ਦਾਤ ਬਖਸ਼ਿਸ਼ ਕਰੋ। ਤੇ ਉਸ ਵੇਲੇ ਸਾਡੇ ਮਾਤਾ ਜੀ ਦਾ ਬਚਨ ਸੁਣ ਕੇ ਸਤਿਗੁਰਾਂ ਨੇ ਘਰ ਦੇ ਵਿੱਚ ਪੁੱਤਰ ਦੀ ਦਾਤ ਬਖਸ਼ਿਸ਼ ਕੀਤੀ। ਮਹਾਰਾਜ ਦੀ ਗੋਦੀ ਦੇ ਵਿੱਚ ਪੁੱਤਰ ਨੂੰ ਬਿਠਾ ਕੇ, ਲਟਾ ਕੇ ਉਸ ਵੇਲੇ ਆਖਿਆ, ਮਹਾਰਾਜ ਹੁਣ ਨਾਮਕਰਨ ਕਰੋ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਵਡਿਆਈ ਬਖਸ਼ਿਸ਼ ਕਰਦਿਆਂ ਹੋਇਆਂ ਕਹਿਣ ਲੱਗੇ, ਅੱਧਾ ਨਾਮ ਅਸੀਂ ਆਪਣਾ ਦੇਵਾਂਗੇ, ਅੱਧਾ ਨਾਮ ਇਹਨਾਂ ਦੀ ਮਾਤਾ ਜੀ ਦਾ ਹੋਵੇਗਾ। ਮਾਤਾ ਜੀ ਦਾ ਨਾਮ ਹੈ ਰਾਮ ਕੌਰ, ਸਤਿਗੁਰਾਂ ਦਾ ਨਾਮ ਹੈ ਹਰ ਰਾਏ ਜੀ। ਤੇ ਪਾਤਸ਼ਾਹ ਜੀ ਨੇ ਉਸ ਵੇਲੇ ਨਾਮ ਹੀ ਰੱਖ ਦਿੱਤਾ ਬਾਬਾ ਰਾਮ ਰਾਏ ਜੀ। ਅੱਧਾ ਨਾਮ ਮਾਤਾ ਜੀ ਦਾ, ਅੱਧਾ ਨਾਮ ਪਿਤਾ ਜੀ ਦਾ ਲੈ ਕੇ ਇਸ ਤਰ੍ਹਾਂ ਵੱਡੇ ਸਪੁੱਤਰ ਦਾ ਮਹਾਰਾਜ ਨੇ ਨਾਮਕਰਨ ਕੀਤਾ। ਸਮਾਂ ਬਤੀਤ ਹੋਇਆ, ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਨੇ ਕਿਰਪਾ ਕਰਕੇ ਜਦੋਂ ਘਰ ਦੇ ਵਿੱਚ ਦੂਜੇ ਪੁੱਤਰ ਦੀ ਦਾਤ ਪ੍ਰਾਪਤ ਹੋਈ ਨਾ ਅੱਜ ਦੇ ਦਿਨ, ਸੋ ਸਾਵਣ ਵਦੀ ਨੌਵੀਂ ਨੂੰ ਇਹ ਗੁਰੂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ ਦਾ ਅਵਤਾਰ ਹੋਇਆ। ਉਸ ਵੇਲੇ ਫਿਰ ਪਰਿਵਾਰ ਨੇ ਬੇਨਤੀ ਕੀਤੀ, ਕਹਿਣ ਲੱਗੇ, ਮਹਾਰਾਜ ਸਾਹਿਬ ਆਪ ਕਿਰਪਾ ਕਰੋ, ਨਾਮਕਰਨ ਬਖਸ਼ਿਸ਼ ਕਰੋ। ਤੇ ਸਤਿਗੁਰਾਂ ਨੇ ਉੱਥੇ ਵੀ ਵਡਿਆਉਂਦਿਆਂ ਹੋਇਆਂ ਇਹ ਬਚਨ ਆਖਿਆ, ਮਾਤਾ ਜੀ ਦਾ ਨਾਮ ਹੈ ਮਾਤਾ ਕ੍ਰਿਸ਼ਨ ਕੌਰ ਜੀ, ਤੇ ਸਤਿਗੁਰੂ ਪਾਤਸ਼ਾਹ ਜੀ ਦਾ ਨਾਮ ਹੈ ਮਹਾਰਾਜ ਹਰ ਰਾਏ ਸਾਹਿਬ ਜੀ। ਤੇ ਸਤਿਗੁਰਾਂ ਨੇ ਆਪਣਾ ਫਿਰ ਨਾਮ ਦਾ ਅਗਲਾ ਜਿਹੜਾ ਸ਼ਬਦ ਸੀ ਨਾ ਹਰ, ਉਹ ਆਪਣੇ ਵੱਲੋਂ ਬਖਸ਼ਿਸ਼ ਕੀਤਾ ਤੇ ਬਾਕੀ ਦਾ ਅੱਧਾ ਨਾਮ ਮਾਤਾ ਜੀ ਦਾ ਲੈ ਕੇ ਨਾਮ ਰੱਖ ਦਿੱਤਾ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ। ਇਸ ਤਰ੍ਹਾਂ ਮਹਾਰਾਜ ਗੁਰੂ ਹਰਰਾਏ ਮਹਾਰਾਜ ਜੀਆਂ ਨੇ ਆਪਣੇ ਸਾਹਿਬਜ਼ਾਦਿਆਂ ਦੇ ਨਾਮਕਰਨ ਕੀਤੇ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਹੀ ਨਿਵਾਸ ਰੱਖਿਆ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀਆਂ ਨੇ। ਬੇਅੰਤ ਸੰਗਤਾਂ ਆਉਂਦੀਆਂ, ਮਹਾਰਾਜ ਦੇ ਦਰਸ਼ਨ ਕਰਦੀਆਂ। ਇੱਕ ਦਿਨ ਕਿਸੇ ਕਾਬਲ ਤੋਂ ਆਏ ਹੋਏ ਸਿੱਖ ਨੇ ਬੇਨਤੀ ਕੀਤੀ, ਕਹਿਣ ਲੱਗਾ, ਮਹਾਰਾਜ ਮੇਰੀ ਇੱਕ ਬੇਨਤੀ ਹੈ, ਮੈਂ ਬੜੀ ਦੂਰੋਂ ਚੱਲ ਕੇ ਆਇਆ, ਪਤਾ ਨਹੀਂ ਦੁਬਾਰਾ ਕਿੰਨੇ ਸਾਲਾਂ ਬਾਅਦ ਆਇਆ ਜਾਵੇ ਕਿ ਨਾ ਆਇਆ ਜਾਵੇ। ਮੇਰੀ ਭਾਵਨਾ ਇਹ ਹੈ ਕਿ ਮੈਂ ਦੋ ਗੁਰੂ ਸਾਹਿਬਾਂ ਦੇ ਦਰਸ਼ਨ ਕਰਾਂ। ਇੱਕ ਤੇ ਮੈਂ ਤੁਹਾਡੇ ਦਰਸ਼ਨ ਕਰ ਲਏ ਮਹਾਰਾਜ, ਤੁਹਾਡੇ ਤੋਂ ਬਾਅਦ ਵੀ ਜਿਹੜੇ ਗੁਰੂ ਪਾਤਸ਼ਾਹ ਹੋਣੇ ਨੇ ਮੈਨੂੰ ਉਹਨਾਂ ਦੇ ਵੀ ਦਰਸ਼ਨ ਕਰਵਾ ਦਿਓ। ਆਪ ਜੀ ਦੇ ਦੋ ਸਾਹਿਬਜ਼ਾਦੇ ਨੇ, ਮਹਾਰਾਜ ਇਸ਼ਾਰਾ ਕਰ ਦਿਓ ਮਾੜਾ ਜਿਹਾ ਵੀ ਕਿਹਨਾਂ ਨੇ ਗੁਰਤਾ ਗੱਦੀ ਤੇ ਬੈਠਣਾ ਹੈ, ਮੈਂ ਉਹਨਾਂ ਨੂੰ ਵੀ ਜਾ ਕੇ ਨਮਸਕਾਰ ਕਰਕੇ ਆਪਣਾ ਜੀਵਨ ਸਫਲਾ ਕਰਾਂ। ਗੁਰੂ ਹਰਰਾਏ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਕਹਿੰਦੇ ਸਿੱਖਾ ਬਚਨ ਤੇ ਗੁੱਝਾ ਹੈ ਵੀ ਗੁਪਤ ਗੱਲਾਂ ਨੇ, ਸਮਾਂ ਆਉਣ ਤੇ ਪ੍ਰਗਟ ਹੁੰਦੀਆਂ, ਪਰ ਤੇਰੀ ਭਾਵਨਾ ਵੇਖ ਕੇ, ਸ਼ਰਧਾ ਵੇਖ ਕੇ, ਪਿਆਰ ਵੇਖ ਕੇ ਤੈਨੂੰ ਅਸੀਂ ਇਸ਼ਾਰੇ ਮਾਤਰ ਦੱਸ ਦਿੰਦੇ ਹਾਂ, ਪਰ ਬਚਨ ਆਪਣੇ ਕੋਲ ਰੱਖਣਾ, ਦੱਸਣਾ ਨਹੀਂ ਕਿਸੇ ਨੂੰ ਜਾ ਕੇ। ਮਹਾਰਾਜ ਠੀਕ ਹੈ, ਮੈਂ ਨਹੀਂ ਦੱਸਾਂਗਾ। ਤੇ ਸਤਿਗੁਰਾਂ ਨੇ ਉਸ ਵੇਲੇ ਬਚਨ ਆਖਿਆ, ਕਹਿਣ ਲੱਗੇ ਸਾਡੇ ਦੋਨੇ ਸਾਹਿਬਜ਼ਾਦੇ ਬਾਬਾ ਰਾਮ ਰਾਏ ਜੀ ਔਰ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਨ ਕਰਕੇ ਤੇ ਨਿਤਨੇਮ ਕਰਦੇ, ਬਾਣੀ ਪੜ੍ਹਦੇ। ਗੁਰਮੁਖੋ, ਇਹ ਫਰਕ ਹੈ ਸਾਡੇ ਵਿੱਚ ਤੇ ਗੁਰੂ ਪਾਤਸ਼ਾਹ ਦੇ ਪਰਿਵਾਰ ਦੇ ਵਿੱਚ। ਇਹ ਸਾਖੀ ਤੋਂ ਇਹ ਬਚਨ ਸਿੱਧ ਹੋਇਆ ਕਿ ਮਹਾਰਾਜ ਕਹਿੰਦੇ ਸਾਡੇ ਸਾਹਿਬਜ਼ਾਦੇ ਅੰਮ੍ਰਿਤ ਵੇਲੇ ਨਿਤਨੇਮ ਕਰਦੇ ਤੇ ਤੁਹਾਨੂੰ ਉਹਨਾਂ ਦੀ ਸੰਗਤ ਵਿੱਚ ਭੇਜਾਂਗੇ। ਹੁਣ ਅਸੀਂ ਆਪਣੇ ਅੰਦਰ ਇਹ ਗੱਲ ਵੇਖਣੀ ਹੈ ਵੀ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਦੇ ਹਾਂ। ਜੇ ਤੇ ਅਸੀਂ ਆਪ ਕਰਦੇ ਹਾਂ ਤੇ ਫਿਰ ਤੇ ਹੋ ਸਕਦਾ ਬੱਚਿਆਂ ਨੂੰ ਵੀ ਪ੍ਰੇਰਿਆ ਹੋਵੇਗਾ। ਜੇ ਆਪ ਨਹੀਂ ਕਦੇ ਕੀਤਾ, ਅੰਮ੍ਰਿਤ ਵੇਲਾ ਨਹੀਂ ਸਾਂਭਿਆ, ਕਦੇ ਨਿਤਨੇਮ ਨਹੀਂ ਕੀਤਾ, ਤੇ ਫਿਰ ਬੱਚਿਆਂ ਦੇ ਕੋਲ ਵੀ ਨਿਤਨੇਮ ਨਹੀਂ, ਕਿਉਂਕਿ ਮਹਾਰਾਜ ਦਾ ਬਚਨ ਇਹ ਹੈ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਜਿਵੇਂ ਦੀ ਸੰਗਤ ਮਿਲੇ ਉਵੇਂ ਦਾ ਵਿਅਕਤੀ ਆਪਣੇ ਆਪ ਹੋ ਜਾਂਦਾ ਹੈ। ਜੇ ਅਸੀਂ ਖੁਦ ਨਿਤਨੇਮ ਤੋਂ ਦੂਰ ਆ ਅੰਮ੍ਰਿਤ ਵੇਲੇ ਤੋਂ, ਤੇ ਬੱਚੇ ਵੀ ਸਾਡੇ ਦੂਰ ਨੇ, ਨਿਤਨੇਮ ਦੇ ਨੇੜੇ ਨਹੀਂ। ਇੱਥੋਂ ਕਿ ਸਿੱਖੀ ਤੋਂ ਵੀ ਦੂਰ ਨੇ, ਨਿਤਨੇਮ ਤੇ ਦੂਰ ਦੀ ਗੱਲ ਹੈ। ਮਹਾਰਾਜ ਕਹਿੰਦੇ ਜਾਓ, ਅੰਮ੍ਰਿਤ ਵੇਲੇ ਸਾਡੇ ਸਾਹਿਬਜ਼ਾਦੇ ਨਿਤਨੇਮ ਕਰਦੇ ਹੋਣਗੇ। ਲੱਕੜ ਦੀਆਂ ਚੌਂਕੀ ਦੀਆਂ ਪੀੜ੍ਹੀਆਂ ਦੇ ਉੱਪਰ ਉਹਨਾਂ ਨੇ ਪੋਥੀਆਂ ਪ੍ਰਕਾਸ਼ ਕੀਤੀਆਂ ਹੋਈਆਂ। ਦੋਨਾਂ ਦੇ ਦਰਸ਼ਨ ਕਰਨੇ, ਦੋਨਾਂ ਕੋਲ ਬੈਠ ਕੇ ਬਾਣੀ ਸਰਵਣ ਕਰਨੀ। ਇੱਕ ਸੂਈ ਆਪਣੇ ਹੱਥਾਂ ਵਿੱਚ ਲੈ ਕੇ ਜਾਣੀ ਤੇ ਉਹ ਜਿਹੜੀ ਸੂਈ ਹੈ ਉਸ ਪਾਵੇ ਦੇ ਵਿੱਚ ਚੁਭੋ ਦੇਣੀ, ਪਾਵੇ ਦੇ ਵਿੱਚ ਧਸਾ ਦੇਣੀ, ਜਿਸ ਪਾਵੇ ਜਿਸ ਪੀੜ੍ਹੀ ਦੇ ਉੱਪਰ ਰੱਖ ਕੇ ਮਹਾਰਾਜ ਪੋਥੀ ਸਾਹਿਬ ਬਾਣੀ ਪੜ੍ਹਦੇ ਹੋਣ। ਸਿੱਖ ਨੇ ਬਚਨ ਮੰਨਿਆ। ਅੰਮ੍ਰਿਤ ਵੇਲੇ ਦਾ ਸਮਾਂ ਜਾਣ ਕੇ ਪਹਿਲਾਂ ਵੱਡੇ ਪੁੱਤਰ ਵੱਲ, ਕਿਉਂਕਿ ਖਿਆਲ ਹੁੰਦਾ ਵੀ ਵੱਡਾ ਪੁੱਤਰ ਹੀ ਗੁਰਤਾ ਗੱਦੀ ਦੇ ਉੱਪਰ ਸੁਭਾਏਮਾਨ ਹੋਵੇਗਾ। ਬਾਬਾ ਰਾਮ ਰਾਏ ਜੀ ਜਿੱਥੇ ਨਿਤਨੇਮ ਕਰਦੇ ਪਏ ਨਾ, ਉੱਥੇ ਜਾ ਕੇ ਸਿੱਖ ਬੈਠਾ, ਨਮਸਕਾਰ ਕੀਤੀ ਹੈ, ਕੋਲ ਬੈਠ ਕੇ ਪਹਿਲਾਂ ਤੇ ਬਾਣੀ ਸਰਵਣ ਕਰੀ, ਬੜਾ ਆਨੰਦ ਆਇਆ। ਫਿਰ ਉਹ ਮਹਾਰਾਜ ਦਾ ਬਚਨ ਚੇਤੇ ਕਰਕੇ ਆਪਣੇ ਖੀਸੇ ਦੇ ਵਿੱਚੋਂ ਸੂਈ ਕੱਢੀ ਤੇ ਹੌਲੀ ਜਿਹਾ ਪਾਵੇ ਦੇ ਕੋਲ ਹੋ ਕੇ ਜਦੋਂ ਪਾਵੇ ਦੇ ਵਿੱਚ ਉਹ ਸੂਈ ਨੂੰ ਉਹਨੇ ਧਸਾਇਆ ਨਾ, ਹੁਣ ਲੱਕੜ ਦੇ ਵਿੱਚ ਸੂਈ ਕਿੱਥੋਂ ਜਾਵੇ, ਨਹੀਂ ਜਾਂਦੀ ਪਈ। ਦੋ ਤਿੰਨ ਵਾਰੀ ਇਸ ਨੇ ਯਤਨ ਕੀਤਾ ਪਰ ਨਹੀਂ, ਮਨ ਵਿੱਚ ਸਮਝ ਗਿਆ ਵੀ ਨਹੀਂ, ਇਹ ਗੁਰਤਾ ਗੱਦੀ ਤੇ, ਇਹ ਗੁਰਿਆਈ ਤੇ ਬਿਰਾਜਮਾਨ ਨਹੀਂ ਹੋਣਗੇ। ਜੋ ਸਤਿਗੁਰਾਂ ਨੇ ਨਿਸ਼ਾਨੀ ਦੱਸੀ ਹੈ, ਉਸ ਨਿਸ਼ਾਨੀ ਦੇ ਮੁਤਾਬਕ ਇਹ ਕਾਰਜ ਨਹੀਂ ਹੋਇਆ ਹੈ। ਫਿਰ ਜਿੱਥੇ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ ਬਿਰਾਜੇ, ਉੱਥੇ ਚਲੇ ਗਏ। ਜਾ ਕੇ ਬਾਣੀ ਪੜ੍ਹਦੇ ਪਏ, ਆਤਮਾ ਪਰਾਤਮਾ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੈ। ਇਹ ਗੁਰਬਾਣੀ ਦਾ ਸ਼ਬਦ ਪੜ੍ਹਦੇ ਪਏ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ। ਸਿੱਖ ਕੋਲ ਬੈਠਾ ਜਾ ਕੇ ਤੇ ਜਦੋਂ ਵੇਖਿਆ ਵੀ ਹੁਣ ਮੌਕਾ ਹੈ, ਉੱਠ ਕੇ ਪਾਵੇ ਦੇ ਨੇੜੇ ਹੋ ਕੇ ਆਪਣੀ ਜੇਬ ਦੇ ਵਿੱਚੋਂ ਫਿਰ ਜਦੋਂ ਸੂਈ ਕੱਢ ਕੇ ਪਾਵੇ ਦੇ ਵਿੱਚ ਚੁਭੋਣ ਲੱਗਾ, ਇਤਿਹਾਸਕਾਰਾਂ ਨੇ ਬਚਨ ਲਿਖਿਆ ਹੈ, ਮਹਾਰਾਜ ਦੇ ਬਾਣੀ ਪੜ੍ਹਦਿਆਂ ਮੂੰਹ ਦੇ ਵਿੱਚੋਂ ਸ਼ਬਦ ਨਿਕਲਦਿਆਂ ਐਸੀ ਕਿਰਪਾ ਹੋਈ ਹੈ, ਲੱਕੜ ਦੀ ਪੀੜ੍ਹੀ ਦਾ ਪਾਵਾ ਜਿਹੜਾ ਮੋਮ ਵਰਗਾ ਨਰਮ ਹੋ ਗਿਆ।
ਸੂਈ ਉਹਦੇ ਵਿੱਚ ਧਸ ਗਈ ਹੈ। ਸਿੱਖ ਜਾਣ ਗਿਆ, ਇਹਨਾਂ ਨੇ ਅੱਠਵੀਂ ਜੋਤ ਦਾ ਮਾਲਕ ਬਣਨਾ ਹੈ। ਇਹ ਅੱਠਵੀਂ ਥਾਂ ਤੇ ਗੁਰਿਆਈ ਦੇ ਉੱਪਰ ਸੁਭਾਏਮਾਨ ਹੋਣਗੇ। ਨਮਸਕਾਰ ਕੀਤੀ ਹੈ, ਸਤਿਗੁਰਾਂ ਨੂੰ ਆ ਕੇ ਦੱਸਿਆ, ਮਹਾਰਾਜ, ਜੋ ਆਪ ਜੀ ਨੇ ਬਚਨ ਬਖਸ਼ਿਆ ਹੈ, ਉਹਦੇ ਮੁਤਾਬਕ ਮੈਨੂੰ ਪਤਾ ਲੱਗ ਗਿਆ ਹੈ ਕਿ ਸਤਿਗੁਰੂ ਆਪ ਅੱਠਵੀਂ ਜੋਤ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਨੂੰ ਵਡਿਆਉਣਾ। ਪਾਤਸ਼ਾਹ ਕਹਿਣ ਲੱਗੇ, ਸਿੱਖਾ, ਬਚਨ ਇਹ ਸਾਂਝਾ ਨਹੀਂ ਕਰਨਾ, ਸਮਾਂ ਆਵੇਗਾ, ਇਹ ਆਪਣੇ ਆਪ ਹੀ ਸਭ ਕੁਝ ਹੋ ਜਾਣਾ। ਜਦੋਂ ਹੋ ਜਾਏਗਾ ਉਦੋਂ ਬਚਨ ਸਾਂਝਾ ਕਰ ਲੈਣਾ, ਪਰ ਪਹਿਲਾਂ ਨਾ ਦੱਸਣਾ। ਪਾਤਸ਼ਾਹ ਜੀ ਇਸ ਤਰ੍ਹਾਂ ਰਹਿੰਦੇ ਪਏ। ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ, ਗੁਰੂ ਦੀਆਂ ਸੰਗਤਾਂ ਆਉਂਦੀਆਂ ਦੂਰੋਂ ਦੂਰੋਂ ਚੱਲ ਕੇ, ਦੂਰੋਂ ਦੂਰੋਂ ਚੱਲ ਕੇ ਸੰਗਤਾਂ, ਤੇ ਸੰਗਤਾਂ ਵਿੱਚ ਇੱਕ ਚੋਰ ਰਲ ਗਿਆ ਰਸਤੇ ਦੇ ਵਿੱਚ, ਮੌਕਾ ਵੇਖ ਕੇ ਲੁੱਟਣਾ ਚਾਹੁੰਦਾ। ਮੌਕਾ ਨਹੀਂ ਮਿਲਿਆ ਤੇ ਚੱਲਦਿਆਂ ਚੱਲਦਿਆਂ ਕੀਰਤਪੁਰ ਸਾਹਿਬ ਦੀ ਧਰਤੀ ਤੇ ਆ ਗਿਆ। ਹੁਣ ਇੱਥੇ ਆ ਕੇ ਵੀ ਦਾਅ ਲਾਉਂਦਾ ਪਿਆ, ਕਦੇ ਦਰਬਾਰ ਦੇ ਵਿੱਚ ਆ ਜਾਂਦਾ, ਕਦੇ ਅੰਦਰ ਬਾਹਰ ਫਿਰਦਾ ਰਹਿੰਦਾ। ਜਦੋਂ ਵੇਖਿਆ ਕਿ ਗੁਰੂ ਹਰਕ੍ਰਿਸ਼ਨ ਮਹਾਰਾਜ ਤੇ ਦਰਬਾਰ ਵਿੱਚ ਬੈਠੇ ਨੇ, ਸੰਗਤਾਂ ਬੈਠੀਆਂ, ਚਲੋ ਮੈਂ ਜਾ ਕੇ ਕਮਰਿਆਂ ਦੀ ਤਲਾਸ਼ੀ ਕਰਦਾ, ਕੁਝ ਨਾ ਕੁਝ ਤੇ ਮਿਲੇਗਾ ਤੇ ਮੈਂ ਕੱਢ ਕੇ ਲੈ ਆਵਾਂ। ਜਦੋਂ ਚੋਰ ਐਸੀ ਭਾਵਨਾ ਲੈ ਕੇ ਕਮਰਿਆਂ ਵਾਲੇ ਪਾਸੇ, ਜਿੱਥੇ ਸੰਗਤਾਂ ਦਾ ਨਿਵਾਸ, ਸਰਾਂ ਬਣੀ ਹੋਈ ਨਾ, ਜਦੋਂ ਜਾ ਕੇ ਸਰਾਂ ਵਾਲੇ ਕਮਰਿਆਂ ਵਿੱਚ ਜਾ ਕੇ ਦਰਵਾਜ਼ਾ ਖੋਲ੍ਹਿਆ ਤੇ ਗੁਰਮੁਖੋ ਕੀ ਵੇਖਦਾ ਪਿਆ? ਸਾਹਮਣੇ ਕਮਰੇ ਦੇ ਵਿੱਚ ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ ਆਪ ਬੈਠੇ ਹੋਏ। ਵੇਖ ਕੇ ਬੜਾ ਲੱਜਤ ਹੋਇਆ, ਬੜਾ ਸ਼ਰਮਿੰਦਾ ਹੋਇਆ। ਸਤਿਗੁਰੂ ਤੇ ਦੀਵਾਨ ਵਿੱਚ ਬੈਠੇ ਸਨ, ਇਹ ਮਹਾਰਾਜ ਇੱਥੇ ਵੀ ਬੈਠੇ ਹੋਏ। ਆਪਣਾ ਪਾਪ ਜਾਣ ਕੇ ਕਿ ਮੇਰੀ ਖੋਟ ਦਾ ਪਤਾ ਲੱਗ ਗਿਆ। ਜਦੋਂ ਦਰਬਾਰ ਵਿੱਚ ਆ ਕੇ ਮੱਥਾ ਟੇਕਿਆ, ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ ਨੇ ਆਖਿਆ, ਕਹਿਣ ਲੱਗੇ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਕਹਿੰਦੇ, ਭਲਿਆ, ਚੋਰ ਦੀ ਗਵਾਹੀ ਕੋਈ ਨਹੀਂ, ਇੱਥੇ ਵੀ ਨਹੀਂ ਭਰਦਾ ਕੋਈ। ਆਂਢੀ ਗੁਆਂਢੀ ਰਿਸ਼ਤੇਦਾਰ ਕਹਿੰਦੇ, ਇਹਦੀ ਗਵਾਹੀ ਅਸੀਂ ਨਹੀਂ ਦੇ ਸਕਦੇ, ਕਿਉਂਕਿ ਕੰਮ ਹੀ ਇਹ ਕਰਦਾ। ਪਰਲੋਕ ਦੇ ਵਿੱਚ ਤੇਰਾ ਗੁਰੂ ਤੇਰੀ ਗਵਾਹੀ ਕਿਵੇਂ ਦੇਵੇਗਾ? ਨਹੀਂ ਦੇਵੇਗਾ। ਪਰਲੋਕ ਦੇ ਵਿੱਚ ਕੋਈ ਹਾਮੀ ਨਹੀਂ ਭਰਦਾ। ਜਦੋਂ ਬਚਨ ਸੁਣਿਆ ਤੇ ਚਰਨਾਂ ਤੇ ਢਹਿ ਪਿਆ, ਮਹਾਰਾਜ ਮਾਫੀ ਮਿਲੇ, ਅੱਗੇ ਤੋਂ ਜੀਵਨ ਬਦਲੇ, ਮੇਰੇ ਤੇ ਕਿਰਪਾ ਕਰੋ। ਇਹ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਜੀਵਨ ਦੀਆਂ ਗੁਰਮੁਖੋ ਬੇਅੰਤ ਸਾਖੀਆਂ। ਇੱਕ ਵਾਰੀ ਮਹਾਰਾਜ ਪਾਲਕੀ ਵਿੱਚ ਬੈਠੇ ਹੋਏ ਤੇ ਸਿੱਖਾਂ ਨੇ ਪਾਲਕੀ ਮੋਢੇ ਤੇ ਚੁੱਕੀ ਤੇ ਮਹਾਰਾਜ ਤੁਰੇ ਜਾਂਦੇ। ਕੀਰਤਪੁਰ ਸਾਹਿਬ ਦੇ ਨੇੜੇ ਮਹਾਰਾਜ ਸੈਰ ਕਰਦੇ ਪਏ। ਇੱਕ ਬ੍ਰਾਹਮਣ ਜਿਹਨੂੰ ਕਿ ਕੋਹੜ ਦਾ ਰੋਗ ਹੋਇਆ, ਘਰ ਵਾਲਿਆਂ ਨੇ ਘਰੋਂ ਬਾਹਰ ਕੱਢ ਦਿੱਤਾ, ਤੈਨੂੰ ਕੋਹੜ ਹੋ ਗਿਆ ਹੈ, ਸਾਨੂੰ ਵੀ ਹੋ ਜਾਏਗਾ ਤੇਰੇ ਕੋਲ। ਘਰੋਂ ਬਾਹਰ ਕੱਢ ਦਿੱਤਾ ਤੇ ਉਹਦੇ ਮਨ ਵਿੱਚ ਇਹ ਹੈ ਕਿ ਮੈਂ ਦਰਿਆ ਦੇ ਪਾਣੀ ਵਿੱਚ ਛਾਲ ਮਾਰ ਕੇ ਮਰ ਜਾਵਾਂ। ਇਸ ਤਰ੍ਹਾਂ ਮਨ ਵਿੱਚ ਵਿਚਾਰ ਲੈ ਕੇ ਦਰਿਆ ਵਾਲੇ ਪਾਸੇ ਆਇਆ ਤੇ ਕੀ ਵੇਖਦਾ ਪਿਆ, ਸਤਿਗੁਰਾਂ ਦੀ ਪਾਲਕੀ ਆਉਂਦੀ ਪਈ ਹੈ, ਲੰਮੇ ਪੈ ਗਿਆ। ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਪਾਲਕੀ ਵਿੱਚੋਂ ਵੇਖ ਕੇ ਸਿੱਖਾਂ ਨੂੰ ਆਖਿਆ, ਕਹਿੰਦੇ, ਪੁੱਛੋ ਕੌਣ ਲੰਮੇ ਪਿਆ ਤੇ ਕਿਉਂ ਪਿਆ ਹੋਇਆ, ਪੁੱਛੋ ਜਾ ਕੇ।
ਜਦੋਂ ਪੁੱਛਿਆ ਜਾ ਕੇ ਸਿੱਖਾਂ ਨੇ ਦੱਸਿਆ, ਕਹਿੰਦੇ ਮਹਾਰਾਜ ਉਹ ਤੇ ਇੱਕ ਬ੍ਰਾਹਮਣ ਹੈ, ਕੋਹੜ ਦੇ ਨਾਲ ਸਰੀਰ ਭਰਿਆ ਪਿਆ। ਉਹ ਕਹਿੰਦਾ ਮੈਂ ਦਰਿਆ ਦੇ ਵਿੱਚ ਛਾਲ ਮਾਰਨ ਵਾਸਤੇ ਆਇਆ। ਗੁਰੂ ਹਰਕ੍ਰਿਸ਼ਨ ਮਹਾਰਾਜ ਨੇ ਆਪਣੀ ਜੇਬ ਦੇ ਵਿੱਚੋਂ ਰੁਮਾਲ ਕੱਢਿਆ। ਪਾਤਸ਼ਾਹ ਨੇ ਸਿੱਖਾਂ ਨੂੰ ਰੁਮਾਲ ਦੇ ਕੇ ਆਖਿਆ, ਕਹਿੰਦੇ ਜਾਓ ਉਹਦੇ ਤਨ ਦੇ ਉੱਪਰ ਸਾਡਾ ਰੁਮਾਲ ਫੇਰ ਦਿਓ, ਕੋਹੜ ਦਾ ਰੋਗ ਦੂਰ ਹੋ ਜਾਏ। ਐਸੀ ਕਿਰਪਾ ਕਰਦਿਆਂ ਕੋਹੜੀ ਦਾ ਕੋਹੜ ਦੂਰ ਕਰ ਦਿੱਤਾ ਮਹਾਰਾਜ ਜੀਆਂ ਨੇ। ਐਸੇ ਸਤਿਗੁਰਾਂ ਦਾ ਅੱਜ ਆਪਾਂ ਪ੍ਰਕਾਸ਼ ਦਿਹਾੜਾ ਮਨਾਉਂਦੇ ਪਏ। ਔਰੰਗਜ਼ੇਬ ਬਾਦਸ਼ਾਹ ਦੇ ਵੱਲੋਂ ਰਾਜਾ ਜੈ ਸਿੰਘ ਆ ਗਿਆ, ਮਹਾਰਾਜ ਆਓ ਆਪ ਦਿੱਲੀ ਵਿੱਚ ਚਰਨ ਪਾਓ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਰਾਜਨ ਜਾਵਾਂਗੇ ਜ਼ਰੂਰ, ਤੇਰਾ ਬਚਨ ਮੰਨ ਕੇ ਜਾਵਾਂਗੇ, ਪਰ ਸਾਡੀ ਸ਼ਰਤ ਇਹ ਹੈ ਵੀ ਔਰੰਗਜ਼ੇਬ ਦੇ ਮੱਥੇ ਨਹੀਂ ਅਸੀਂ ਲੱਗਣਾ। ਜੇ ਤੇ ਇਹ ਬਚਨ ਮੰਨਦਾ ਹੈ ਤੇ ਅਸੀਂ ਚੱਲਦੇ ਹਾਂ, ਨਹੀਂ ਤੇ ਅਸੀਂ ਨਹੀਂ ਜਾਵਾਂਗੇ। ਰਾਜੇ ਨੇ ਬਚਨ ਦਿੱਤਾ, ਮਹਾਰਾਜ ਆਪ ਦੀ ਮਰਜ਼ੀ, ਚੰਗਾ ਲੱਗੇਗਾ ਤੇ ਮੱਥੇ ਲੱਗਿਓ, ਨਾ ਲੱਗੇਗਾ ਤੇ ਨਾ ਲੱਗਿਓ, ਪਰ ਇੱਕ ਵਾਰੀ ਦਿੱਲੀ ਆਓ ਜ਼ਰੂਰ। ਬੇਨਤੀ ਮੰਨ ਕੇ ਬਾਲਾ ਪ੍ਰੀਤਮ ਮਹਾਰਾਜ ਸਾਹਿਬ ਜੀ ਪਾਲਕੀ ਲੈ ਕੇ ਬਾਕੀ ਸੰਗਤਾਂ ਨੂੰ ਉਪਦੇਸ਼ ਦੇ ਕੇ ਆਖਿਆ ਕੀਰਤਪੁਰ ਸਾਹਿਬ ਰਹੋ ਤੇ ਅਸੀਂ ਦਿੱਲੀ ਚੱਲੇ। ਚੱਲ ਪਏ ਮਹਾਰਾਜ ਦਿੱਲੀ ਨੂੰ। ਜਿਹੜੀਆਂ ਸੰਗਤਾਂ ਕਾਬਲ ਵੱਲੋਂ ਆਉਂਦੀਆਂ, ਇੱਧਰੋਂ ਉੱਧਰੋਂ ਆਉਂਦੀਆਂ ਪਈਆਂ, ਦੂਰੋਂ ਨੇੜਿਓਂ, ਜਦੋਂ ਕੀਰਤਪੁਰ ਸਾਹਿਬ ਪਤਾ ਲੱਗਦਾ ਵੀ ਮਹਾਰਾਜ ਨਹੀਂ, ਸਤਿਗੁਰੂ ਦਿੱਲੀ ਨੂੰ ਚਲੇ ਗਏ, ਸੰਗਤਾਂ ਵੀ ਮਗਰ ਹੀ ਚੱਲ ਪੈਂਦੀਆਂ। ਸਤਿਗੁਰਾਂ ਨੂੰ ਸਿੱਖਾਂ ਨੇ ਦੱਸਿਆ, ਮਹਾਰਾਜ ਸੰਗਤ ਤੇ ਮਗਰ ਹੀ ਤੁਰੀ ਆਉਂਦੀ ਹੈ। ਇੰਨੇ ਚਿਰ ਨੂੰ ਚੱਲਦਿਆਂ ਚੱਲਦਿਆਂ ਮਹਾਰਾਜ ਪੰਜੋਖਰਾ ਸਾਹਿਬ ਪਹੁੰਚ ਗਏ। ਗੁਰਮੁਖੋ ਆਪ ਸੰਗਤਾਂ ਰਾਤ ਦਰਸ਼ਨ ਕਰਕੇ ਆਏ ਨਾ ਪੰਜੋਖਰਾ ਸਾਹਿਬ ਗੁਰਦੁਆਰਾ ਸਾਹਿਬ ਦੇ, ਗੁਰਪੁਰਬ ਅੱਜ ਉੱਥੇ ਮਨਾਇਆ ਜਾ ਰਿਹਾ। ਆਪ ਸੰਗਤਾਂ ਨੇ ਵੇਖਿਆ ਦਰਬਾਰ ਦੇ ਵਿੱਚ ਨਿਸ਼ਾਨ ਸਾਹਿਬ ਲੱਗਿਆ ਹੋਇਆ, ਸੰਗਤਾਂ ਮੱਥਾ ਟੇਕਦੀਆਂ। ਉਹ ਨਿਸ਼ਾਨ ਸਾਹਿਬ ਉਹ ਹੈ, ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ ਨੇ ਜਾਂਦਿਆਂ ਜਾਂਦਿਆਂ ਉਹ ਨਿਸ਼ਾਨ ਸਾਹਿਬ ਆਪਣੇ ਹੱਥਾਂ ਨਾਲ ਲਾਇਆ। ਪਾਤਸ਼ਾਹ ਨੇ ਆਖਿਆ, ਕਹਿੰਦੇ ਲਿਆਓ ਭਾਈ ਮਿੱਟੀ ਲਾ ਕੇ ਥੜਾ ਬਣਾਓ। ਥੜਾ ਬਣਾ ਦਿੱਤਾ, ਨਿਸ਼ਾਨ ਸਾਹਿਬ ਝੁਲਾ ਦਿੱਤਾ। ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਨੇ ਬਚਨ ਆਖਿਆ, ਕਹਿਣ ਲੱਗੇ ਗੁਰੂ ਕੀ ਸੰਗਤ, ਜਿੰਨੀ ਸੰਗਤ ਸਾਡੇ ਪਿੱਛੇ ਤੁਰੀ ਆਉਂਦੀ ਹੈ, ਸਾਰੀ ਸੰਗਤ ਨੂੰ ਸਾਡਾ ਇਹ ਫਰਮਾਨ ਹੈ, ਸਾਰੀ ਸੰਗਤ ਨੂੰ ਸਾਡਾ ਹੁਕਮ ਹੈ, ਜਿਹਨੇ ਗੁਰੂ ਹਰਕ੍ਰਿਸ਼ਨ ਮਹਾਰਾਜ ਦੇ ਦਰਸ਼ਨਾਂ ਦਾ ਫਲ ਲੈਣਾ ਹੈ, ਉਹ ਸੰਗਤਾਂ ਇਸੇ ਨਿਸ਼ਾਨ ਸਾਹਿਬ ਨੂੰ ਮੱਥਾ ਟੇਕ ਕੇ ਵਾਪਸ ਚਲੇ ਜਾਓ। ਇਹ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀਆਂ ਦੇ ਜੀਵਨ ਦਾ ਬਚਨ ਹੈ ਵੀ ਉਹਨਾਂ ਨੇ ਆਖਿਆ ਵੀ ਨਿਸ਼ਾਨ ਸਾਹਿਬ ਨੂੰ ਨਮਸਕਾਰ ਕਰਿਓ, ਇੱਥੋਂ ਵਾਪਸ ਚਲੇ ਜਾਇਓ, ਸਾਡੇ ਕੋਲ ਮਗਰ ਨਾ ਆਇਓ, ਅਸੀਂ ਜਾ ਕੇ ਕਈ ਕਾਰਜ ਕਰਨੇ ਤੇ ਸੰਗਤਾਂ ਇਹਦੇ ਵਿੱਚੋਂ ਹੀ ਸਾਡਾ ਮਹਾਤਮ ਮਿਲੇਗਾ, ਸਾਡਾ ਬਚਨ ਮੰਨਣਾ। ਇਹ ਗੁਰੂ ਪਾਤਸ਼ਾਹ ਦੇ ਜੀਵਨ ਦੇ ਵਿੱਚੋਂ ਇੱਕ ਸਾਖੀ ਹੈ, ਇਤਿਹਾਸਕਾਰਾਂ ਨੇ ਲਿਖੀ ਹੈ। ਅੱਜ ਵੈਸੇ ਸਾਡੇ ਬਹੁਤੇ ਸਿੱਖ ਇਹ ਗੱਲ ਕਹਿੰਦੇ ਵੀ ਨਿਸ਼ਾਨ ਸਾਹਿਬ ਨੂੰ ਮੱਥਾ ਨਹੀਂ ਟੇਕਣਾ ਚਾਹੀਦਾ।
ਪਰ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਦੇ ਜੀਵਨ ਦੀ ਸਾਖੀ ਦੇ ਵਿੱਚੋਂ ਇਹ ਬਚਨ ਮਿਲਦਾ ਵੀ ਪਾਤਸ਼ਾਹ ਕਹਿੰਦੇ, ਭਾਈ ਨਮਸਕਾਰ ਕਰਿਓ, ਸਾਡੇ ਦੀਦਾਰੇ ਦਾ ਫਲ ਮਿਲੇਗਾ। ਤੇ ਇਹ ਮਹਾਰਾਜ ਸਾਹਿਬ ਜੀ ਦਾ ਨਿਸ਼ਾਨ ਜਿਹੜਾ ਹੈ ਨਾ, ਇਹਦੇ ਵਾਸਤੇ ਗੁਰਮੁਖੋ ਲੱਖਾਂ ਹੀ ਕੁਰਬਾਨੀਆਂ ਸਾਡੇ ਸ਼ਹੀਦਾਂ ਸਿੰਘਾਂ ਨੇ। ਬਚਨ ਤੇ ਪੜ੍ਹਦੇ ਹਨ ਕਿ ਮਹਾਰਾਜ ਜਿਨ੍ਹਾਂ ਸਿੰਘ ਸਿੰਘਣੀਆਂ ਧਰਮ ਹੇਤ, ਤੇ ਧਰਮ ਦਾ ਨਿਸ਼ਾਨ ਹੀ ਤੇ ਨਿਸ਼ਾਨ ਹੈ ਨਾ, ਜਿਹੜਾ ਨਿਸ਼ਾਨ ਸਾਹਿਬ ਧਰਮ ਦੀ ਨਿਸ਼ਾਨੀ ਹੈ ਨਾ, ਇਹਦੇ ਵਾਸਤੇ ਹੀ ਕੁਰਬਾਨੀਆਂ ਹੋਈਆਂ। ਵੱਡੀ ਤੋਂ ਵੱਡੀ ਫੌਜ ਵੀ ਇੱਕ ਝੰਡੇ ਥੱਲੇ ਚੱਲਦੀ ਹੈ। ਦੇਸ਼ ਦੀ ਸਭ ਤੋਂ ਵੱਡੀ ਤਾਕਤ ਹੋਵੇ, ਉਹ ਵੀ ਝੰਡੇ ਨੂੰ ਨਮਸਕਾਰ ਕਰਦੀ ਹੈ, ਭਾਵੇਂ ਕਿਸੇ ਵੀ ਦੇਸ਼ ਦਾ ਹੋਵੇ। ਇਹ ਝੰਡਾ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਿਸ਼ਾਨ ਬਖਸ਼ਿਆ ਆਪਣੇ ਖਾਲਸੇ ਨੂੰ। ਤੇ ਸਤਿਗੁਰਾਂ ਦੀਆਂ ਇਹ ਦਾਤਾਂ ਸਾਨੂੰ ਨਿਵਾਜਦੀਆਂ ਪਈਆਂ। ਗੁਰਮੁਖੋ, ਬੜੇ ਬੜੇ ਇਤਿਹਾਸਕ ਸਥਾਨਾਂ ਤੇ ਮਹਾਰਾਜ ਦੇ ਨਿਸ਼ਾਨ ਸਾਹਿਬ ਦੀ, ਚੋਲਾ ਸਾਹਿਬ ਦੀ ਸੇਵਾ ਬੜੀਆਂ ਬੜੀਆਂ ਸੰਗਤਾਂ ਲੈਂਦੀਆਂ ਤੇ ਸੇਵਾ ਕਰਦੀਆਂ ਤੇ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ। ਅੱਜ ਦਾ ਸਿੱਖ ਕੇਵਲ ਕਿੰਤੂ ਪਰੰਤੂ ਵਾਸਤੇ ਹੀ ਰਹਿ ਗਿਆ ਵੀ ਆਹ ਨਹੀਂ ਕਰਨਾ ਚਾਹੀਦਾ, ਇਹਦੇ ਵਿੱਚ ਵੀ ਮਨਮਤ ਹੈ, ਇਹਦੇ ਵਿੱਚ ਵੀ ਮਨਮਤ ਹੈ, ਆਹ ਵੀ ਕੰਮ ਨਹੀਂ ਕਰਨਾ ਚਾਹੀਦਾ, ਇਹ ਬ੍ਰਾਹਮਣਵਾਦ ਹੈ, ਜੋ ਬ੍ਰਾਹਮਣ ਕਰਦਾ ਉਹ ਅਸੀਂ ਕਰਨਾ ਨਹੀਂ। ਬ੍ਰਾਹਮਣ ਤੇ ਪ੍ਰਸ਼ਾਦਾ ਵੀ ਛਕਦਾ ਤੇ ਫਿਰ ਆਪਾਂ ਵੀ ਛਕਦੇ ਤੇ ਬ੍ਰਾਹਮਣਵਾਦ ਹੀ ਹੋਗਾ, ਛਕਣਾ ਹੀ ਨਹੀਂ ਚਾਹੀਦਾ। ਬ੍ਰਾਹਮਣ ਤੇ ਪਾਣੀ ਵੀ ਪੀ ਲੈਂਦਾ ਤੇ ਪਾਣੀ ਆਪਾਂ ਵੀ ਪੀ ਲੈਂਦੇ, ਬ੍ਰਾਹਮਣ ਤੇ ਸਾਹ ਵੀ ਲੈਂਦਾ, ਆਪਾਂ ਨੂੰ ਨੱਕ ਹੀ ਬੰਦ ਕਰ ਲੈਣਾ ਚਾਹੀਦਾ, ਕਿਉਂਕਿ ਜੇ ਸਾਹ ਲਵਾਂਗੇ ਤੇ ਆਪਾਂ ਵੀ ਬ੍ਰਾਹਮਣ ਬਣ ਜਾਵਾਂਗੇ। ਨਿੱਕੀ ਨਿੱਕੀ ਗੱਲ ਤੇ ਐਵੇਂ ਅਸੀਂ ਬ੍ਰਾਹਮਣਵਾਦ ਬਣਾ ਕੇ ਬੈਠ ਗਏ। ਵਿਚਾਰ ਇਹ ਹੈ, ਗੁਰੂ ਦਾ ਸਿਧਾਂਤ ਸਾਨੂੰ ਮੰਨਣਾ ਪੈਣਾ ਹੈ। ਤੇ ਪਾਤਸ਼ਾਹ ਨੇ ਜਿੱਥੇ ਸਾਨੂੰ ਨਿਸ਼ਾਨ ਬਖਸ਼ਿਆ, ਉੱਥੇ ਸਭ ਤੋਂ ਵੱਡੀ ਦਾਤ ਇਹ ਹੈ ਜਿਹੜੇ ਸਾਨੂੰ ਕੇਸ ਬਖਸ਼ੇ ਮਹਾਰਾਜ। ਮਹਾਰਾਜ ਨੇ ਆਖਿਆ, ਧਰੇ ਕੇਸ ਪਾਹੁਲ ਬਿਨਾ ਭੇਖੀ ਮੂੜਾ ਸਿੱਖ। ਜਿਹੜਾ ਸਿੱਖ ਕੇਸ ਨਹੀਂ ਰੱਖਦਾ, ਉਸ ਨੂੰ ਭੇਖੀ ਸਿੱਖ ਆਖਿਆ। ਗੁਰਮੁਖੋ, ਅੱਜ ਕੱਲ੍ਹ ਦਾ ਸਮਾਂ ਬੜਾ ਗਿਰ ਚੁੱਕਿਆ ਹੈ। ਅੰਮ੍ਰਿਤ ਵੀ ਛਕਿਆ ਹੋਇਆ ਹੈ, ਕੇਸ ਫਿਰ ਵੀ ਕਟਾਏ ਹੋਏ। ਇਹੋ ਜਿਹੇ ਅੰਮ੍ਰਿਤ ਦਾ ਕੀ ਲਾਭ ਹੋਇਆ? ਇੱਕ ਪਾਸੇ ਗਾਤਰਾ ਪਾਇਆ, ਕਕਾਰ ਪਾਏ ਨੇ, ਦੂਜੇ ਪਾਸੇ ਦਾੜ੍ਹੀ ਨੂੰ ਕਰਲਿੰਗ ਕਰਾਇਆ ਹੋਇਆ, ਠੱਪਾ ਲਵਾਇਆ, ਸੇਕ ਲਵਾ ਲਵਾ ਕੇ। ਤੇਰੇ ਅੰਮ੍ਰਿਤ ਛਕਣ ਦਾ ਕੀ ਲਾਭ ਹੋਇਆ? ਲਾਭ ਤੇ ਨਾ ਕੋਈ ਹੋਇਆ। ਜਥੇ ਸਟੇਜਾਂ ਦੇ ਉੱਪਰ ਬੈਠ ਕੇ ਢਾਡੀ ਵਾਰਾਂ ਸੁਣਾਉਂਦੇ, ਕੀਰਤਨ ਸੁਣਾਉਂਦੇ। ਮੈਂ ਕੀਰਤਨ ਸੁਣਾਉਂਦੇ ਤੇ ਢਾਡੀ ਵਾਰਾਂ ਗਾਉਂਦੇ ਕਈ ਵੇਖੇ, ਜਿਨ੍ਹਾਂ ਨੇ ਦਾੜ੍ਹੀਆਂ ਵੀ ਠਪਾਈਆਂ, ਭਰਵੱਟੇ ਵੀ ਕਟਾਏ ਹੋਏ।
ਇਹੋ ਜਿਹਾ ਵਿਅਕਤੀ ਉਪਦੇਸ਼ ਦੇਵੇਗਾ ਜਿਹੜਾ ਖੁਦ ਨਹੀਂ ਗੁਰੂ ਦੇ ਹੁਕਮ ਦੇ ਉੱਪਰ ਚੱਲਿਆ, ਉਹਦੇ ਉਪਦੇਸ਼ ਦੇ ਨਾਲ ਤੁਸੀਂ ਕੀ ਸੋਚਦੇ ਵੀ ਸਾਡਾ ਭਲਾ ਹੋ ਜਾਏਗਾ? ਜਿਹਨੇ ਖੁਦ ਨਹੀਂ ਬਚਨ ਮੰਨਿਆ ਗੁਰੂ ਦਾ, ਉਹਦੀ ਕਮਾਈ ਆਪਣੀ ਨਹੀਂ ਹੈ। ਤੇ ਮਹਾਰਾਜ ਕਹਿਣ ਲੱਗੇ, ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ, ਜਾਣਨ ਹਾਰ ਪ੍ਰਭੂ ਪ੍ਰਬੀਨ, ਬਾਹਰ ਭੇਖ ਨਾ ਕਾਹੂ ਭੀਨ, ਅਵਰ ਉਪਦੇਸੈ ਆਪ ਨਾ ਕਰੈ ਆਵਤ ਜਾਵਤ। ਦੂਜਿਆਂ ਨੂੰ ਉਪਦੇਸ਼ ਦੇਣਾ ਹੈ, ਅੰਮ੍ਰਿਤ ਛਕ ਲਵੋ, ਕਕਾਰ ਪਾ ਲਵੋ, ਗੁਰੂ ਵਾਲੇ ਬਣ ਜਾਓ। ਤੇ ਜਿਹੜਾ ਉਪਦੇਸ਼ ਗੁਰੂ ਦੇ ਬਚਨ ਸੁਣਾਉਣ ਵਾਸਤੇ ਆਇਆ, ਜੋ ਉਹਨੇ ਆਪ ਹੀ ਦਾੜ੍ਹੀ ਠਪਾਈ ਹੋਵੇ ਜਾਂ ਰੰਗ ਲਾਇਆ ਹੋਵੇ ਜਾਂ ਆਪਣੇ ਭਰਵੱਟੇ ਕਟਾਏ ਹੋਣ, ਤੇ ਫਿਰ ਉਹਦਾ ਉਪਦੇਸ਼ ਤੁਸੀਂ ਕੀ ਸਮਝਦੇ ਵੀ ਸਾਡੇ ਤੇ ਕੋਈ ਅਸਰ ਕਰੇਗਾ? ਨਹੀਂ ਅਸਰ ਕਰੇਗਾ। ਗੁਰੂ ਦਾ ਸਿਧਾਂਤ ਮੰਨਣਾ ਪਵੇਗਾ। ਗੁਰੂ ਦਾ ਸਿਧਾਂਤ ਸਾਰਿਆਂ ਵਾਸਤੇ ਬਰਾਬਰ ਹੈ, ਕਿਸੇ ਨੂੰ ਛੋਟ ਨਹੀਂ ਹੈ। ਪਹਾੜੀ ਰਾਜੇ ਮਿਲੇ ਰਵਾਲਸਰ ਦੀ ਧਰਤੀ ਤੇ, ਮਹਾਰਾਜ ਅੰਮ੍ਰਿਤ ਛਕਣ ਵਾਸਤੇ ਤਿਆਰ ਹਾਂ। ਪਾਤਸ਼ਾਹ ਕਹਿੰਦੇ ਛਕ ਲਓ। ਕਹਿੰਦੇ ਛਕਾਂਗੇ ਤਾਂ ਸਾਡੇ ਵਾਸਤੇ ਵੱਖਰਾ ਬਾਟਾ ਤਿਆਰ ਕਰੋ। ਮਹਾਰਾਜ ਕਹਿੰਦੇ ਕਿਉਂ? ਕਹਿੰਦੇ ਮਹਾਰਾਜ ਅਸੀਂ ਰਾਜੇ, ਇਹ ਲੋਕ ਗਰੀਬ, ਇਹ ਹੋਰਾਂ ਜਾਤਾਂ ਪਾਤਾਂ ਦੇ, ਅਸੀਂ ਰਾਜਪੂਤ, ਸਾਡੇ ਵਾਸਤੇ ਵੱਖਰਾ ਬਾਟਾ ਤਿਆਰ ਕਰ ਦਿਓ, ਅਸੀਂ ਤੁਹਾਡੇ ਸਿੱਖ ਬਣ ਜਾਵਾਂਗੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਖਿਆ ਨਹੀਂ, ਸਿਧਾਂਤ ਸਾਰਿਆਂ ਵਾਸਤੇ ਇੱਕ ਹੈ, ਭਾਵੇਂ ਉਹ ਰਾਜਾ ਹੋਵੇ, ਭਾਵੇਂ ਉਹ ਭਿਖਾਰੀ ਹੋਵੇ, ਮਰਿਆਦਾ ਸਭ ਤੇ ਲਾਗੂ ਹੈ। ਤੁਸੀਂ ਅੰਮ੍ਰਿਤ ਛਕਣਾ ਹੈ ਤੇ ਛਕੋ, ਸਿੱਖ ਬਣਨਾ ਹੈ ਤੇ ਬਣੋ, ਨਹੀਂ ਬਣਨਾ ਤੇ ਨਾ ਬਣੋ, ਪਰ ਅੰਮ੍ਰਿਤ ਵਿੱਚ ਫਰਕ ਨਹੀਂ ਪਾਇਆ ਜਾ ਸਕਦਾ। ਤੇ ਮਰਿਆਦਾ ਵਿੱਚ ਫਰਕ ਨਹੀਂ ਪਾਇਆ ਜਾ ਸਕਦਾ। ਜੇ ਮਰਿਆਦਾ 'ਚ ਫਰਕ ਪੈ ਗਿਆ, ਫਿਰ ਤੇ ਵੱਖਰਾ ਵੱਖਰਾ ਕੰਮ ਹੋ ਗਿਆ। ਮਰਿਆਦਾ ਤੇ ਪਹਿਲਾਂ ਹੀ ਵੰਡੀ ਪਈ ਹੈ, ਹਰੇਕ ਬੰਦਾ ਆਪਣੀ ਤੂਤੀ ਵਜਾਉਂਦਾ ਵੀ ਮੇਰੇ ਵਾਲੇ ਪਾਸੇ ਆਓ, ਮੇਰਾ ਕੰਮ ਠੀਕ ਹੈ। ਪਰ ਗੁਰੂ ਦਾ ਸਿਧਾਂਤ ਸਾਨੂੰ ਅਪਣਾਉਣਾ ਪੈਣਾ ਹੈ। ਅਸੀਂ ਆਪ ਵੀ ਕੇਸ ਰੱਖੀਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਅਤੇ ਜਿਹੜੇ ਸਾਡੇ ਪ੍ਰਚਾਰਕ ਨੇ, ਢਾਡੀ ਵਾਰਾਂ ਗਾਉਣ ਵਾਲੇ, ਗੁਰੂ ਕੇ ਸਿੱਖ, ਕੀਰਤਨ ਕਰਨ ਵਾਲੇ, ਕਥਾ ਕਰਨ ਵਾਲੇ ਜਾਂ ਹੋਰ ਕਵਿਤਾ ਵਗੈਰਾ ਸੁਣਾਉਣ ਵਾਲੇ, ਕੀਰਤਨ ਦਰਬਾਰਾਂ ਵਿੱਚ ਬੈਠਣ ਵਾਲੇ, ਉਹਨਾਂ ਨੂੰ ਵੀ ਇਹੋ ਹੀ ਚਾਹੀਦਾ ਵੀ ਗੁਰੂ ਦਾ ਬਚਨ ਮੰਨ ਕੇ ਪਹਿਲਾਂ ਆਪ ਸਾਬਤ ਸੂਰਤ ਹੋਵੋ, ਆਪ ਕੇਸ ਰੱਖੋ, ਆਪ ਗੁਰੂ ਵਾਲੇ ਬਣੋ, ਤੇ ਫਿਰ ਆਪਣਾ ਉਪਦੇਸ਼ ਸੰਗਤ ਨੂੰ ਦੇ ਕੇ ਸੰਗਤ ਦਾ ਭਲਾ ਕਰੋ। ਗੁਰਮੁਖੋ, ਗੁਰੂ ਪਾਤਸ਼ਾਹ ਦਾ ਹੁਕਮ ਇਹ ਹੈ, ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਇੱਕ ਵੀ ਰੋਮ ਨੂੰ ਆਪਣੇ ਸਰੀਰ ਤੋਂ ਨਹੀਂ ਕਟਾਉਣਾ ਹੈ। ਕਿਸੇ ਨੂੰ ਛੋਟ ਨਹੀਂ ਹੈ ਵੀ ਇੱਕ ਪਾਸੇ ਗਾਤਰਾ ਪਾਇਆ, ਦੂਜੇ ਪਾਸੇ ਹੱਥ ਨੂੰ ਧਾਗਾ ਬੱਧਾ, ਪੈਰਾਂ ਨੂੰ ਧਾਗਾ ਬੱਧਾ ਕਾਲੇ ਰੰਗ ਦਾ, ਗੁਰੂ ਦੇ ਪੰਜ ਕਕਾਰ ਪਾ ਕੇ ਆਪਣੇ ਕੇਸ ਕਟਾਏ ਹੋਏ। ਨਹੀਂ, ਇਹ ਗੁਰੂ ਦਾ ਸਿਧਾਂਤ ਨਹੀਂ। ਇਹਦੇ ਵੱਲੋਂ ਮਹਾਰਾਜ ਨੇ ਸਾਨੂੰ ਰੋਕਿਆ।
ਸਤਿਗੁਰੂ ਕਿਰਪਾ ਕਰਨ, ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀਆਂ ਦਾ ਅੱਜ ਦੇ ਦਿਨ ਪ੍ਰਕਾਸ਼ ਹੋਇਆ ਕੀਰਤਪੁਰ ਸਾਹਿਬ ਦੀ ਧਰਤੀ ਤੇ। ਗੁਰੂ ਹਰਰਾਏ ਮਹਾਰਾਜ ਸਾਹਿਬ ਜੀਆਂ ਦੇ ਘਰ ਨੂੰ ਭਾਗ ਲਾਉਂਦਿਆਂ ਹੋਇਆਂ, ਮਾਤਾ ਕ੍ਰਿਸ਼ਨ ਕੌਰ ਜੀਆਂ ਦੀ ਕੁੱਖ ਨੂੰ ਭਾਗ ਲਾ ਕੇ ਅੱਜ ਦੇ ਦਿਨ ਪਾਤਸ਼ਾਹ ਮਹਾਰਾਜ ਜੀ ਇਸ ਦੁਨੀਆ ਤੇ ਸਾਡਾ ਭਲਾ ਕਰਨ ਵਾਸਤੇ ਆਏ। ਆਪ ਸਾਰੀਆਂ ਸੰਗਤਾਂ ਨੂੰ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਭੁੱਲਾਂ ਚੁੱਕਾਂ ਦੀ ਮੁਆਫੀ, ਬਚਨ ਗੁਰੂ ਕਾ ਸਾਡੇ ਹਿਰਦੇ ਵਸੇ, ਲੇਖੈ ਕਤਹਿ ਨਾ ਛੂਟੀਐ। ਬਖਸ਼ਣਹਾਰ ਬਖਸ਼ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।